ਵੀ ਗੱਲਬਾਤ ਕਰਕੇ ਦੇਖ ਲੈਂਦੇ ਆ। ਜਗਰੂਪ ਜੀ।
ਧੰਨ ਗੁਰਦੇਵ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਸਰ ਮਲੇਰਕੋਟਲੇ ਜ਼ਿਲ੍ਹੇ ਦੇ ਪਿੰਡ ਲੱਸਾਵਤੀ ਪਿੰਡ ਆ, ਅਸੀਂ ਉੱਥੋਂ ਆਏ ਹਾਂ ਜੀ।
ਕੀ ਨਾਮ ਕੀ ਆਪਣਾ?
ਆਪਣਾ ਨਾਮ ਉਰਫ ਰਿੰਟੂ, ਉਹ ਰੇਲਵੇ ਡਿਪਾਰਟਮੈਂਟ ਦੇ ਵਿੱਚ ਬਦਰਾਮ ਆ ਜੀ।
ਤੇ ਤੁਸੀਂ ਇਕੱਲੇ ਆਏ ਜੀ ਤੇ ਨਾਲ ਹੀ ਆਏ?
ਨਹੀਂ, ਬੇਟੀ ਮੇਰੇ ਨਾਲ ਆ ਜੀ।
ਅਸੀਂ ਕੈਮਰਾ ਵੀ ਬ- ਬੱਚੀ ਵੀ ਦਿਖਾਈ ਜਾਵੇ।
ਹਾਂਜੀ।
ਸੋ ਬੱਚੀ ਦੀ ਜਿੱਥੇ ਅਹ, ਸਮੂਹ ਸੰਗਤ ਵੱਡਿਆਂ ਦੀ ਸ਼ਰਤ ਹੈਗੀ ਇਸ ਪਾਵਨ ਪਵਿੱਤਰ ਸਥਾਨ ਲੈ ਕੇ, ਉੱਥੇ ਇੱਕ ਛੋਟੀ ਜਿਹੀ ਬੱਚੀ ਵੀ ਇੱਥੇ ਨਤਮਸਤਕ ਹੋਣ ਆਈ ਹੈਗੀ ਹੈ। ਅਹ, ਇਹ ਤੁਸੀਂ ਤੁਸੀਂ ਪਹਿਲੀ ਵਾਰ ਆਏ ਜਾਂ ਪਹਿਲਾਂ ਹੀ ਆਏ?
ਅਸੀਂ ਪਹਿਲੀ ਵੇ- ਪਹਿਲੀ ਗੇੜੀ ਨਹੀਂ ਆਏ ਜੀ, ਅਸੀਂ ਤਿੰਨ ਵਾਰ ਪਹਿਲਾਂ ਆਏ ਹਾਂ ਜੀ ਇੱਥੇ ਜੀ, ਤੇ ਉਦੋਂ ਮੇਰੇ ਖਿਆਲ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤਿੰਨ ਵਾਰ ਆ ਗਏ ਜੀ ਅਸੀਂ। ਹਾਂਜੀ, ਤੇ ਹਾਂਜੀ ਸਰ ਜੀ, ਵੈਸੇ ਸਾਨੂੰ ਤਾਂ ਬਹੁਤ ਵਧੀਆ ਲੱਗਦਾ ਕਿਉਂਕਿ ਸੰਗਤ ਬਾਹਲੀ ਹੋਣ ਕਰਕੇ ਥੋੜੀ ਜਿਹੀ ਜਗ੍ਹਾ ਦੀ ਦਿੱਕਤ ਪੈ ਰਹੀ ਹੈ ਇੱਥੇ, ਤੇ ਉਹ ਵੀ ਚਲੋ ਗੁਰੂ ਮਹਾਰਾਜ ਜੀ ਕਰਨਗੇ ਕਿਰਪਾ, ਪਰ ਸਾਡੀ ਕੌਮ ਨੂੰ ਹੁਣ ਜਾਗਰਤ ਆਈ ਆ ਕਿਉਂਕਿ ਸਾਡੇ ਜਿਹੜੇ ਲੋਕ ਤੇ ਕੁਚਲੇ ਹੋਏ ਲੋਕ, ਅ, ਡਾਕਟਰ ਅੰਬੇਦਕਰ ਸਾਹਿਬ ਤੇ ਗੁਰੂ ਮਹਾਰਾਜ ਰਵਿਦਾਸ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਕਿਉਂਕਿ ਸਾਨੂੰ ਜਾਗਰਤ ਆਇਆ, ਜਾਗਰਤ ਆਈ, ਤੇ ਇਸ ਕਰਕੇ ਅਸੀਂ ਸਾਡੀ ਹੁਣ ਜਿਹੜੀ ਸੰਗਤ ਆ ਵੱਧ ਤੋਂ ਵੱਧ ਜੁੜ ਰਹੀ ਆ ਤੇ ਵੱਧ ਤੋਂ ਵੱਧ ਅਸੀਂ ਉਰੇ ਪਹੁੰਚ ਰਹੇ ਹਾਂ ਜੀ।
ਤੁਸੀਂ ਕਦੋਂ ਇੱਥੇ ਆਏ ਸੀ?
ਪਹਿਲੀ ਵਾਰ ਗਿਆਰਾਂ ਗਿਆਰਾਂ।
ਹੁਣ ਕਦੋਂ ਆਏ ਸੀ? ਅੱਜ ਆਏ?
ਕੱਲ ਆਏ ਜੀ, ਬੇਗਮਪੁਰਾ ਗੱਡੀ ਦੇ ਵਿੱਚ।
ਕਿਸ ਤਰ੍ਹਾਂ ਲੱਗੇ ਪ- ਪ੍ਰਬੰਧ ਵੱਲੋਂ, ਪ- ਪ੍ਰਬੰਧਕਾਂ ਵੱਲੋਂ ਪ੍ਰਬੰਧ ਕੀਤੇ ਹੋਏ ਸਾਰੇ?
ਹਾਂਜੀ, ਸਾਰਾ ਪ੍ਰਬੰਧ ਬਿਲਕੁਲ ਠੀਕ ਹੈ ਜੀ, ਬਸ ਥੋੜੀ ਜਿਹੀ ਦਿੱਕਤ ਇਸ ਕਰਕੇ ਆ ਰਹੀ ਹੈ ਵੀ ਜਿਹੜੇ ਸਾਡੀ ਸੰਗਤ ਆ, ਕੋਈ ਕਿਤੇ ਕਮਰਾ ਲੈਂਦਾ, ਕੋਈ ਕਿਤੇ ਕਮ- ਕਮਰਾ ਲੈਂਦਾ, ਕਿਉਂਕਿ ਇੰਨੀ ਕੁ ਦਿੱਕਤ ਆ ਰਹੀ ਆ, ਹੋਰ ਇੱਥੇ ਕੋਈ ਐਡੀ ਵੱਡੀ ਦਿੱਕਤ ਨਹੀਂ। ਸਾਡੇ ਅਹ, ਰਮਦਾਸੀਆ ਭਾਈਚਾਰੇ ਦੇ ਵਿੱਚੋਂ ਲੰਗਰ ਬਹੁਤ ਆਏ ਹੋਏ ਨੇ, ਸਾਡੀ ਸੇਵਾ ਕਰ ਰਹੇ।
ਦੇਖਿਆ ਸੀ ਜੋ ਸੰਗਤ ਆਉਂਦੀ ਹੈ, ਆਟੋ ਵਾਲੇ ਜਿੱਥੇ ਪੰਜਾਹ ਰੁਪਏ ਕਿਰਾਇਆ ਹੈਗਾ ਇੱਥੇ ਮੰਦਿਰ ਤੱਕ ਦਾ, ਹੁਣ ਆਟੋ ਵਾਲੇ ਪੰਜ ਪੰਜ ਸੌ ਰੁਪਏ, ਸੱਤ ਸੱਤ ਰੁਪਏ ਮੰਗਦੇ ਹੈਗੇ। ਲੋਕੀ ਦੀ ਸੰਗਤ ਪਰੇਸ਼ਾਨ ਹੋ ਰਹੀ ਹੈ, ਇਸ ਬਾਰੇ ਕੀ ਖਿਆਲ ਹੈ?
ਅਸੀਂ ਜੀ ਕੱਲ ਤੁਸੀਂ ਯਕੀਨ ਕਰਿਓ, ਅਸੀਂ ਰੇਲਵੇ ਸਟੇਸ਼ਨ ਤੋਂ ਲੈ ਕੇ ਉਰੇ ਤੱਕ ਚਾਰ ਘੰਟੇ ਦੇ ਵਿੱਚ ਆਏ ਹਾਂ ਤੇ ਦੋ ਨਾਲ ਮੇਰੇ ਹੋਰ ਦੋਸਤ, ਤੇ ਅਸੀਂ ਰਿਕਸ਼ੇ ਵਾਲੇ ਤੋਂ ਰਿਕਸ਼ਾ ਨਹੀਂ ਚੱਲਿਆ, ਉਹਨਾਂ ਨੇ ਵਿਚਾਰਿਆਂ ਨੇ ਰਿਕਸ਼ਾ ਰੋੜ ਕੇ ਨਾਲ ਸਮਾਨ ਤੀ, ਬਹੁਤ ਪਰੇਸ਼ਾਨੀ ਦੇ ਨਾਲ ਅਸੀਂ ਆਏ ਹਾਂ। ਨਾਲੇ ਹਾਲਾਂਕਿ ਅਸੀਂ ਉਹਨੂੰ ਤਿੰਨ ਸੌ ਰੁਪਏ ਦਿੱਤਾ ਵੀ ਗਰੀਬ ਬੰਦਾ, ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ ਹਾਂ, ਇਹਦੇ ਨਾਲ ਧੋਖਾ ਨਹੀਂ ਕਰਨਾ। ਉਹਨੂੰ ਤਿੰਨ ਸੌ ਰੁਪਏ ਦਿੱਤਾ ਨਾਲੇ, ਹਾਲਾਂਕਿ ਉਹਨੇ ਥੋੜਾ ਹੀ ਚਲਾਇਆ ਸੀ, ਨਾਲ ਉਹ ਮੁੰਡਿਆਂ ਨੇ ਰਿਕਸ਼ਾ ਖਿੱਚ ਕੇ ਲੈ ਕੇ ਆਏ।
ਸੋ ਸਾਥੀ, ਜ਼ਿਕਰਯੋਗ ਹੈ ਕਿ ਅਹ, ਜਿੱਥੇ ਇਸ ਪਾਵਨ ਪਵਿੱਤਰ ਦਿਵਸ ਨੂੰ ਲੈ ਕੇ, ਇਸ ਗੁਰਪੁਰਬ ਨੂੰ ਲੈ ਕੇ ਅਹ, ਮਹਾਨ ਰੌਣਕਾਂ ਲੱਗੀਆਂ ਹੈਗੀਆਂ ਸੀ ਗੋਬਿੰਦਪੁਰ ਦੀ ਪਾਵਨ ਪਵਿੱਤਰ ਧਰਤੀ ਤੇ, ਉੱਥੇ ਜਿਹੜੇ ਆਟੋ ਵਾਲੇ ਹੈਗੇ, ਲੋਕਾਂ ਦਾ ਕਹਿਣਾ, ਸੰਗਤਾਂ ਨੂੰ ਜਦੋਂ ਸੰਗਤਾਂ ਨੂੰ ਜਦੋਂ ਅਸੀਂ ਵਿਊ ਲਏ ਹੈਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਕਹਿਣਾ ਕਿ ਸਾਨੂੰ ਭਾਰੀ ਦਿੱਕਤ ਆਈ ਇੱਥੋਂ ਆਈ ਹੈਗੀ ਹੈ ਕਿ ਜਿਹੜੇ ਆਟੋ ਵਾਲੇ ਜਿੱਥੇ ਕਿ ਪੰਜਾਹ ਰੁਪਏ ਕਿਰਾਇਆ ਹੈਗਾ ਵਾ ਮੰਦਿਰ ਤੱਕ ਦਾ ਰੇਲਵੇ ਸਟੇਸ਼ਨ ਤੋਂ, ਉਹ ਪੰਜ ਪੰਜ ਸੌ ਰੁਪਏ, ਤਿੰਨ ਤਿੰਨ ਸੌ ਰੁਪਏ, ਇੱਥੋਂ ਤੱਕ ਕਿ ਅੱਠ ਅੱਠ ਸੌ ਰੁਪਏ ਤੱਕ ਵੀ ਅਹ, ਲੋਕ ਸੰਗਤਾਂ ਨੂੰ ਟੌਰਚਰ ਕੀਤਾ ਗਿਆ, ਉਹਨਾਂ ਕੋਲ ਮੰਗੇ ਗਏ, ਉਹ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਏ। ਆਓ।